ਸੋ ਤੁਸੀਂ ਦੇਖ ਰਹੇ ਹੋ ਡੀਐਮ ਨਿਊਜ਼। ਅੱਜ ਆਪਾਂ ਦੋਰਾਹਾ ਦੇ ਮੇਨ ਬਾਜ਼ਾਰ ਵਿਖੇ ਖੜੇ ਆ। ਸੋ ਮੈਡਮ ਨਾਲ ਗੱਲਬਾਤ ਕਰਦੇ ਆ। ਮੈਡਮ, ਸਕੂਲ ਅੱਗੇ ਆਏ ਹੋ, ਕੀ ਕਹੋਗੇ ਤੁਸੀਂ?
ਕਿਹੜੇ ਮੁੰਡੇ ਨੂੰ ਲੈਣ ਆਏ ਹੋ? ਆ ਨੰਬਰ, ਬਿਨਾਂ ਨੰਬਰ ਤੋਂ ਮੋਟਰਸਾਈਕਲ ਨੇ ਜਵਾਕਾਂ ਦੇ। ਇਹ ਮੁੰਡਾ ਲੈਣ ਆਏ ਨੇ। ਕੀ ਕਰਨ ਆਏ ਇੱਥੇ? ਕੀ ਲੈਣਾ ਆ?
ਉਹ ਮੋਟਰ।
ਕੀ ਲੈਣਾ?
ਉਹ ਮੋਟਰ, ਉਹ ਮੁੰਡਾ ਜਿਹੜਾ ਖੜਾ।
ਕਿਹੜਾ? ਉਹ ਤਾਂ ਦੁਕਾਨ 'ਚ ਕੰਮ ਕਰਦਾ।
ਪੁੱਛ ਲਓ ਜੀ।
ਹੈ? ਕੋਈ ਨਾ, ਬੁਲਾ ਉਹਨੂੰ। ਬੁਲਾਓ, ਬੁਲਾਓ, ਬੁਲਾਓ। ਆ ਜਾ ਤਰੁਣ, ਹੋਰ ਦਾ ਉੱਧਰ ਕਰ।
ਬੱਚਿਆਂ ਨੂੰ ਨਹੀਂ ਕਰਨਾ, ਬੱਚਿਆਂ ਨੂੰ ਨਹੀਂ ਬੱਚਿਆਂ ਨੂੰ।
ਬੱਚਿਓ, ਤੁਸੀਂ ਲੰਘ ਜਾਓ ਆਪਣਾ।
ਹਾਂਜੀ ਮੈਡਮ, ਕੀ ਕਹੋਗੇ?
ਮੈਂ ਆ ਜਾ ਬਈ, ਆ ਤੈਨੂੰ ਲੈਣ ਆਏ ਨੇ, ਤੈਨੂੰ ਲੈਣ ਆਏ ਨੇ। ਹੈ? ਕਾਤੇ? ਕਿੰਨੇ ਟਾਈਮ ਤੋਂ ਖੜਾ? ਮੈਂ
ਛੁੱਟੀ ਟਾਈਮ ਆਣਾ, ਛੁੱਟੀ ਟਾਈਮ।
ਛੁੱਟੀ ਟਾਈਮ ਆਉਣਾ ਸੀ। ਮੈਂ ਤੈਨੂੰ ਦੋ ਵਾਰ ਗੇੜੇ ਕੱਢ ਕੇ ਦੇਖ ਲਿਆ ਸੀ।
ਪੁੱਛ ਲਓ। ਪੁੱਛ ਲਓ ਉਹਨਾਂ ਨੂੰ।
ਨੰਬਰ ਪਲੇਟ ਮੋਟਰਸਾਈਕਲ ਦੀ।
ਓਕੇ, ਓਕੇ, ਠੀਕ ਹੈ ਸਰ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਪਤਾ ਕੀ ਗੱਲ ਆ, ਬੱਚੇ ਤੰਗ ਕਰਦੇ। ਬਸ ਠੀਕ ਹੈ ਜੀ, ਓਕੇ। ਆ ਜਾਓ ਜੀ, ਹੋਰ ਵੀ ਦਿਖਾ ਦਿੰਨੇ ਆ। ਉਹਦੇ ਕੋਲ ਚੱਲਦੇ ਆ ਤਰੁਣ, ਆਪਾਂ ਸੈਕੰਡਰੀ ਸਕੂਲ ਦੇ ਕੋਲ। ਕੱਲ ਵੀ ਇੱਥੇ ਆਹੀ ਕੁਛ ਸੀਗਾ, ਪੁਲਿਸ ਨੂੰ ਕੁਛ ਨਹੀਂ ਦਿਖਦਾ। ਗੱਡੀਆਂ ਦਿਖਾ ਦਿਓ ਇਹਨਾਂ ਨੂੰ, ਪੀਲੀ ਪੱਟੀ ਦੇ ਇਸ ਸਾਈਡ ਲਾ ਕੇ ਪੂਰੀ ਭੀੜ। ਹਾਂਜੀ।
ਬੱਚਿਆਂ ਨੂੰ 3 ਵਜੇ ਛੁੱਟੀ ਹੁੰਦੀ ਹੈ, 3 ਵਜੇ ਜੋ ਐਸੇ ਵੀ ਲੜੂ ਫਿਰਦੇ ਨੇ।
ਆਹ ਦੇਖ ਲਓ ਜੀ ਪੇਰੈਂਟਸ ਦੀ, ਇੱਧਰ ਘੁਮਾ ਤਰੁਣ, ਦੇਖ। ਇਹਨਾਂ ਦਾ ਦੱਸੋ ਕੀ ਕੰਮ ਹੈ? ਬਿਨਾਂ ਨੰਬਰਾਂ ਤੋਂ, ਨੰਬਰ ਪਲੇਟਾਂ ਤੋਂ ਮੋਟਰਸਾਈਕਲਸ ਆ ਰਹੇ ਨੇ। ਕੰਮ ਹੈ ਇਹਨਾਂ ਦਾ ਕੋਈ?
ਪੁਲਿਸ ਵਾਲਾ ਨਹੀਂ ਆਉਂਦਾ ਹੈਗਾ 3 ਵਜੇ ਛੁੱਟੀ ਤੇ।
ਹਾਂਜੀ।
ਕੋਈ ਪੁਲਿਸ ਵਾਲਾ ਨਹੀਂ ਆਉਂਦਾ ਜੀ, ਕੋਈ ਮੁਲਾਜ਼ਮ ਨਹੀਂ ਆਉਂਦਾ ਇੱਥੇ। ਛੁੱਟੀ ਟਾਈਮ ਇੱਥੇ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਨੇ।
ਤੁਸੀਂ ਆਪ ਹੀ ਦੇਖ ਲਓ ਜੀ, ਹੁਣ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ ਨਾ, ਪੇਰੈਂਟਸ ਦੀ ਵੀ ਸ਼ਿਕਾਇਤ ਹੈ, ਕਿੰਨੇ ਦੁਖੀ ਨੇ ਇਹਨਾਂ ਨੂੰ।
ਮੁਲਾਜ਼ਮ ਨਹੀਂ ਆਉਂਦਾ ਜੀ ਇੱਥੇ, ਕੋਈ ਨਹੀਂ ਪੁੱਛਦਾ ਹੈਗਾ ਇੱਥੇ ਆ ਕੇ।
ਬਾਕੀ ਹੋਰ ਦੇਖ ਲੈਂਦੇ ਹਾਂ, ਬੱਚਿਆਂ ਦੀ ਫੋਟੋ ਨਾ ਲਈ ਕੁੜੀਆਂ ਦੇ ਵਿੱਚ। ਆਹ ਦੇਖੋ, ਦੇਖੋ ਘੁਮਾ ਉਹਨੂੰ, ਕਿੰਨਾ ਤੇਜ਼ ਗਿਆ ਉਹ। ਹੁਣ ਦੱਸੋ, ਇਹਨੂੰ ਚੁਕਾ ਕੇ ਅੰਦਰ ਕਰਾਵਾਂ ਮੈਂ? ਹੁਣ ਇਹਦਾ ਸਲਾਂਸਰ ਮੈਂ ਲਹਾਊਂਗੀ। ਹਾਂ, ਹੁਣ ਇਹਦਾ ਮੈਂ ਲਹਾਊਂ। ਤਰੁਣ ਆ ਜਾ, ਇੱਧਰ ਆ ਜਾ।
ਬੱਚਿਆਂ ਨੂੰ ਵਿੱਚ ਨਾ ਲਓ ਬੱਚੇ, ਤੁਸੀਂ ਚੱਲ ਜਾਓ ਬੇਟਾ।
ਲੰਘ ਜਾਓ ਤੁਸੀਂ, ਚਲੋ।
ਜਾਓ ਬੇਟਾ, ਜਾਓ।
ਆ ਜਾ, ਸੈਕੰਡਰੀ ਸਕੂਲ ਕੋ ਚੱਲੀਏ। ਆ ਬੱਟੀਆਂ ਵੀ ਦਿਖਾ ਦੇ।
ਬੱਚਿਆਂ ਨੂੰ ਚੱਲ ਜਾਣ ਦਿਓ, ਬੱਚਿਆਂ ਨੂੰ ਵਿੱਚ।
ਬੱਚਿਓ, ਭੀੜ ਖਤਮ ਕਰੋ, ਚਲੋ ਜਲਦੀ ਨਿਕਲੋ।
ਮੈਡਮ, ਤੁਸੀਂ ਕਿਸ ਲਈ ਆਏ ਹੋ ਉਰੇ ਅੱਜ ਜੀ?
ਤਰੁਣ, ਮੈਂ ਨਾ ਕੱਲ ਜੂਸ ਪੀਂਦੀ ਸੀ, ਮੈਂ ਨਾ ਅੱਜ ਸਵੇਰ ਦਾ ਹੀ ਸੋਚਿਆ ਹੋਇਆ ਸੀਗਾ ਕਿ ਮੈਂ ਨਾ ਜਾ ਕੇ ਖੜਨਾ ਸਕੂਲ ਮੂਹਰੇ, ਤੇ ਮੈਂ ਸਵੇਰ ਦੀ ਨੋਟ ਕਰਦੀ ਸੀ ਬੱਚੇ।
ਸਕੂਲ ਮੂਹਰੇ ਕਦੇ ਖੜਨਗੇ?
ਰਾਜੇ, ਬੱਚੇ ਕੁੜੀਆਂ ਨੂੰ, ਛੋਟੀਆਂ ਨੂੰ ਬਹੁਤ ਪਰੇਸ਼ਾਨ ਕਰਦੇ ਨੇ। ਮੈਂ ਕੱਲ ਇੱਕ ਮੈਸੇਜ ਵੀ ਲਿਖ ਕੇ ਪਾਇਆ ਸੀਗਾ ਵੀ ਜਦੋਂ ਮਤਲਬ ਬੱਚੇ ਲੰਘਦੇ ਨੇ, ਕੁੜੀਆਂ ਦੇ ਪਿੱਛੇ ਆਊਟਸਾਈਡਰ ਬੱਚੇ ਆਉਂਦੇ ਨੇ ਤੇ ਪਰੇਸ਼ਾਨ ਕਰਦੇ ਨੇ। ਹੁਣ ਤੂੰ ਇੱਥੋਂ ਦੇਖ ਲਈਂ, ਇਹ ਤਾਂ ਕੱਲਾ ਇੱਕ ਸਕੂਲ ਆ ਨਾ, ਇਸ ਤੋਂ ਅਗਲਾ ਸਟੈਪ ਦੇਖ ਲਈਂ, ਉਧਰਲੇ ਪਿੱਛੇ ਸਕੂਲ ਦੇਖ ਲਈਂ, ਇਹਨਾਂ ਨੇ ਬੱਚਿਆਂ ਨੂੰ ਐਂ ਹੀ ਪਰੇਸ਼ਾਨ ਕਰਨਾ, ਮੁੰਡਿਆਂ ਨੇ ਐਕਣ ਹੀ ਤੰਗ ਕਰਨਾ ਹੈ। ਤੇ ਇੱਥੇ ਇੱਕ ਸਰਕਾਰ ਨੂੰ ਨਾ, ਜੋ ਸੌਰੀ, ਪੁਲਿਸ ਨੂੰ ਇੱਕ ਮੁਲਾਜ਼ਮ ਲਾਉਣਾ ਚਾਹੀਦਾ, ਲੇਡੀ ਮੁਲਾਜ਼ਮ, ਜੋ ਕਿ ਬੱਚਿਆਂ ਨੂੰ, ਹੁਣ ਆਹ ਬੱਚਿਆਂ ਦਾ ਦੱਸ ਕੀ ਕੰਮ ਆ ਬੁਲਟਾਂ ਤੇ?
ਮੈਡਮ, ਸਾਰੇ ਉਰੇ ਸਕੂਲ 10 ਦੇ ਕਰੀਬ ਨੇ, ਪੁਲਿਸ ਮੁਲਾਜ਼ਮ ਇੰਨੇ ਨਹੀਂ ਹੈ ਕਿ ਵੀ ਇਕੱਲੇ ਇਕੱਲੇ ਸਕੂਲ ਮੂਹਰੇ ਪੁਲਿਸ ਮੁਲਾਜ਼ਮ ਲਾਇਆ ਜਾਵੇ।
ਰਾਜੇ, 4 ਦਿਨ ਗੇੜੇ ਮਾਰੇ ਨਾ, ਇਹਨਾਂ ਦੀ ਬੋਲਤੀ ਬੰਦ ਹੋ ਜਾਣੀ ਆ। 4 ਦਿਨ ਗੇੜੇ ਮਾਰੇ, ਕਿੰਨੇ ਕੁ ਇਹ ਬੱਚੇ ਉਹ ਨੇ ਕਿ ਅਸੀਂ ਵੇਟ ਕਰ ਰਹੇ ਹਾਂ ਕੋਈ ਅਣਹੋਣੀ ਘਟਨਾ ਦੀ, ਠੀਕ ਹੈ ਨਾ? ਤੇ ਹੁਣ ਆਹ ਗੱਡੀਆਂ ਦੇਖੋ, ਐਸ ਛੁੱਟੀ ਦੇ ਟਾਈਮ ਇੰਨੀ ਭੀੜ ਹੋ ਜਾਂਦੀ ਹੈ ਬਾਜ਼ਾਰ ਦੇ ਵਿੱਚ, ਪੁੱਛੋ ਨਾ। ਗੱਡੀਆਂ ਲੋਕ ਪੀਲੀ ਪੱਟੀ ਤੋਂ ਇਸ ਸਾਈਡ ਲਾ ਕੇ ਆਉਂਦੇ ਨੇ। ਪੁਲਿਸ ਪ੍ਰਸ਼ਾਸਨ ਕਿੱਥੇ ਆ? ਹੁਣ ਉਹ ਸਾਰੇ ਉੱਥੇ ਖੜੇ ਰਹਿੰਦੇ ਨੇ, ਉਹਨਾਂ ਦਾ ਇੱਕ ਮਤਲਬ ਨਹੀਂ ਬਣਦਾ ਉਹ ਦੋ ਤੋਂ ਚਾਰ ਗੇੜੇ ਮਾਰ ਦੇਣ ਛੁੱਟੀ ਦੇ ਟਾਈਮ। ਇੱਕ ਹੂਟਰ ਲਾ ਕੇ ਗੇੜੇ ਹੀ ਮਾਰਨੇ ਨੇ, ਉਹਨਾਂ ਨੇ ਭੱਜ ਜਾਣਾ, ਠੀਕ ਹੈ ਨਾ? ਹਾਂਜੀ, ਬਾਕੀ ਆ ਜਾਓ, ਆਪਾਂ ਅੱਗੇ ਵੀ ਦਿਖਾਉਂਦੇ ਆ, ਬਥੇਰਾ ਕੁਛ ਆ ਇੱਥੇ, ਉਹਨਾਂ ਨੂੰ ਕਿਹੜਾ ਪਤਾ ਆ। ਆਹ ਦਿਖਾ ਦੇ ਗੱਡੀ, ਸਾਰੀਆਂ ਗੱਡੀਆਂ ਪੀਲੀ ਪੱਟੀ ਤੋਂ ਇੱਕ ਸਾਈਡ ਤੇ ਨੇ।
ਸਮਾਜ ਸੇਵੀ ਗੁਰਜੋਤ ਕੌਰ ਮੈਡਮ ਅੱਜ ਅਚਨਚੇਤ ਆ ਜਿਹੜਾ ਸਕੂਲ ਦੇ ਮੂਹਰੇ ਪਹੁੰਚੇ ਨੇ ਵੀ ਜਿਹੜੇ ਕੁੜੀਆਂ ਨੇ, ਬੱਚੇ ਮੁੰਡੇ ਉਹਨਾਂ ਨੂੰ ਪਰੇਸ਼ਾਨ ਕਰਦੇ ਨੇ, ਤਾਂ ਕਰਕੇ ਪਹੁੰਚੇ ਨੇ।
ਆ ਗੱਡੀਆਂ ਵੀ ਦਿਖਾ ਦੇਣਾ ਤਰੁਣ। ਦੇਖ ਲੈ, ਮੈਂ ਜਦੋਂ ਸੀਗੀ ਉਰੇ ਖੜੀ ਪਹਿਲਾਂ, ਬੱਚੇ ਆ ਕੇ, ਮੁੰਡੇ ਆ ਕੇ ਪਹਿਲਾਂ ਹੀ ਖੜੇ ਹੋ ਗਏ ਸੀ। ਹੁਣ ਜਦੋਂ ਤੋਂ ਆਪਾਂ ਨਿਊਜ਼ ਕਰਨ ਲੱਗੇ ਆ, ਕੋਈ ਨਹੀਂ ਦਿਖਿਆ, ਸਾਰੇ ਭੱਜ ਗਏ। ਕੱਲ ਇੱਥੇ ਇੰਨੇ ਕੁ ਮੁੰਡੇ ਖੜੇ ਸੀ ਨਾ, ਮੈਂ ਦੱਸ ਨਹੀਂ ਸਕਦੀ। ਸਾਹਮਣੇ ਜੂਸ ਵਾਲਾ ਵਾ, ਚਲੋ ਆਪਾਂ ਕਿਸੇ ਨੂੰ ਵਿਚਾਰੇ ਨੇ ਆਪਣੀ ਹਰ ਇੱਕ ਨੇ ਗਾਹਕੀ ਦੇਖਣੀ ਆ, ਪਰ ਇੱਥੇ ਸਾਰੇ ਪਰੇਸ਼ਾਨ ਨੇ, ਦੁਕਾਨਦਾਰ ਵੀ ਪਰੇਸ਼ਾਨ ਨੇ, ਪੇਰੈਂਟਸ ਵੀ ਪਰੇਸ਼ਾਨ ਨੇ ਵੀ ਇਹ ਸਭ। ਬੇਟਾ ਲੰਘ ਜਾਓ, ਲੰਘ ਜਾਓ, ਚਲੋ ਲੰਘੋ, ਲੰਘੋ, ਖੜਨਾ ਨਹੀਂ, ਜਾਓ ਜਾਓ। ਜੇ ਕੋਈ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੁੰਦਾ, ਮੈਨੂੰ ਦੱਸਿਆ ਕਰੋ ਚੰਗਾ, ਮੇਰਾ ਨੰਬਰ ਲੈ ਲਿਓ ਕਾਲੇ ਤੋਂ। ਵਿਚਾਰੇ ਜਵਾਕ ਦੇਖ ਲੈ। ਤਰੁਣ, ਕੋਈ ਨਾ ਘੁਮਾਈਂ, ਰੁਕ ਜਾ ਹਲੇ। ਪਰ ਹੁਣ ਤਾਂ ਮੈਨੂੰ ਲੱਗਦਾ ਖਿੰਡ ਗਏ, ਹੁਣ ਨਹੀਂ ਆਉਂਦੇ। ਕੀ ਪੁਲਿਸ ਨੂੰ ਨੰਬਰ ਪਲੇਟ ਤੋਂ ਬਿਨਾ ਮੋਟਰਸਾਈਕਲ ਨਹੀਂ ਦਿਖਦੇ? ਬੱਚੇ ਪਟਾਕੇ ਪਾਉਂਦੇ ਬੁਲਟਾਂ ਦੇ ਨਹੀਂ ਦਿਖਦੇ?
ਮੈਡਮ, ਸਕੂਲ ਦੇਖੋ, ਹੁਣ ਅੱਜ ਤੁਸੀਂ ਉਰੇ ਆਏ ਹੋ, ਗੁਰੂ ਨਾਨਕ ਸਕੂਲ ਆ, ਹਰਕਿਰਨ ਬਾਬਾ ਜਾਨੀ ਕਹਿਣ ਦਾ ਮਤਲਬ 10-12 ਸਕੂਲ ਨੇ ਮੈਡਮ, ਇੰਨੇ ਪੁਲਿਸ ਮੁਲਾਜ਼ਮ ਸਾਰੇ ਸਕੂਲਾਂ ਮੂਹਰੇ ਥੋੜੀ ਜਾ ਜਾ ਕੇ ਖੜਨਗੇ, ਇਹ ਤਾਂ ਘੁੰਮ ਕੇ ਪੁਲਿਸ ਨੂੰ ਦੇਖ ਕੇ ਹੀ ਭੱਜ ਜਾਂਦੇ ਨੇ ਮੈਡਮ।
ਮੈਂ ਤੁਹਾਨੂੰ ਕੀ ਕਹਿ ਰਹੀ ਹਾਂ ਵੀ ਪੁਲਿਸ ਨਾ ਛੁੱਟੀ ਤੋਂ ਪਹਿਲਾਂ ਇੱਕ ਗੇੜਾ ਮਾਰ ਦੇਵੇ ਹੂਟਰ ਲਾ ਕੇ, ਠੀਕ ਹੈ? ਬੱਚੇ ਨੇ ਇਹ, ਇਹਨਾਂ ਨੂੰ ਕਿੰਨੀ ਕੁ ਇਹਨਾਂ 'ਚ ਉਹ ਹੁੰਦੀ ਆ ਵੀ ਇਹ ਜਿੱਦ ਨਾਲ ਦੁਬਾਰਾ ਆਉਣਗੇ। ਇੱਕ ਛੁੱਟੀ ਟਾਈਮ ਲਾ ਜਾਣ ਗੇੜਾ, ਠੀਕ ਹੈ? ਨਹੀਂ ਖੜਾ ਸਕਦੇ, ਠੀਕ ਹੈ ਨਾ?
ਤੁਸੀਂ ਮੈਡਮ ਕੱਲ ਆ ਕੇ ਉਰੇ ਕੁਝ ਦੇਖਿਆ ਪਹਿਲਾਂ ਜੀ ਜਿਹੜਾ?
ਰਾਜੇ, ਮੈਂ ਤਾਂ ਕੱਲ ਤੁਹਾਨੂੰ ਦੱਸ ਹੀ ਨਹੀਂ ਸਕਦੀ। ਮੈਂ ਹੁਣ ਤੁਹਾਨੂੰ ਕੀ, ਮੈਂ ਉਹਨਾਂ ਬੰਦਿਆਂ ਦੇ ਨਾਮ ਵੀ ਨਹੀਂ ਲੈ ਸਕਦੀ, ਮੈਨੂੰ ਚੰਗਾ ਨਹੀਂ ਲੱਗੂਗਾ ਮੈਂ ਕਿਸੇ ਦਾ ਨਾਮ ਇੱਥੇ ਲਵਾਂ, ਜਿਨ੍ਹਾਂ ਨੇ ਮੈਨੂੰ ਦੱਸਿਆ ਵੀ ਦੀਦੀ ਇੱਥੇ ਇੰਨਾ ਕੁਝ ਹੁੰਦਾ। ਜੀ। ਤੇ ਮੈਂ ਖੜੀ ਵੀ ਸੀ, ਪੁੱਛ ਨਾ ਦੋ।
ਠੀਕ ਹੈ ਜੀ।
ਠੀਕ ਹੈ ਨਾ? ਅੱਜ ਮਤਲਬ ਗੱਡੀਆਂ ਦੇ ਵਿੱਚ ਛੋਟੇ ਬੱਚਿਆਂ ਨੂੰ ਵੀ ਬਿਠਾ ਕੇ ਮੁੰਡੇ ਲਿਜਾ ਰਹੇ ਸੀ। ਦੱਸੋ, ਇਹ ਪੇਰੈਂਟਸ ਕਿੰਨੇ ਵਿਸ਼ਵਾਸ ਨਾਲ ਇੱਕ ਧੀ ਨੂੰ ਪੜ੍ਹਾਉਂਦੇ ਨੇ।
ਸੋ ਆਪਣਾ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਦੋਰਾਹੇ ਦਾ ਬਹੁਤ ਹੀ ਵਧੀਆ। ਤੁਸੀਂ ਉਹਨਾਂ ਨੂੰ ਕੀ ਮੰਗ ਕਰੋਗੇ? ਉਹਨਾਂ ਨੇ ਆਪੇ ਹੱਲ ਕਰ ਦੇਣਾ ਜੀ ਇਸ ਚੀਜ਼ ਦਾ।
ਹੱਲ ਕਰ ਦੇਣ ਪੁਲਿਸ ਪ੍ਰਸ਼ਾਸਨ ਦੀ ਜੀ, ਅਸੀਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੇ ਪੁਲਿਸ ਪ੍ਰਸ਼ਾਸਨ ਸਾਡੀ ਗੱਲ ਨੂੰ ਸੁਣ ਲੂਗਾ ਇੱਕ।
ਉਹ ਦੇਖੋ ਤਿੰਨ ਮੋਟਰ।
ਆ ਦਿਖਾ ਦਿਓ ਫਿਰ ਆਪਾਂ, ਬੱਚੇ ਐਨਕਾਂ ਲਾ ਕੇ ਆਏ ਹੋਏ ਨੇ, ਐਨ ਸਮਾਰਟ ਸਮਾਰਟ ਬਣ ਕੇ।
ਹਾਂਜੀ।
ਪਿਆਰੇ ਲੱਗਦੇ ਨੇ, ਹੈਨਾ? ਚਲੋ, ਇਹ ਨਾ ਥੋੜਾ ਜਿਹਾ ਦੇਖਣਾ ਵੀ ਚਾਹੀਦਾ ਸਾਰਿਆਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ। ਹੁਣ ਤੱਕ ਲਾਈਵ ਚੱਲ ਰਿਹਾ, ਪੁਲਿਸ ਪ੍ਰਸ਼ਾਸਨ ਨੂੰ। ਲੰਘੋ ਮੈਡਮ, ਆ ਜਾਓ ਜੀ।
ਲੰਘ ਜਾਓ ਜੀ, ਲੰਘ ਜਾਓ।
ਪੁਲਿਸ ਪ੍ਰਸ਼ਾਸਨ ਨੂੰ ਹੁਣ ਤੱਕ ਆ ਜਾਣਾ ਚਾਹੀਦਾ ਸੀ ਲਾਈਵ, ਉਹਨਾਂ ਨੂੰ ਦਿਖਿਆ ਨਹੀਂਗਾ।
ਜੀ, ਹੁਣ ਮੈਡਮ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਆ ਵੀ ਆ ਰੋਕੋ ਜਿਹੜੀ ਅਵਾਰਾਗਰਦੀ ਆ। ਆ ਬਾਜ਼ਾਰ ਦੇ ਵਿੱਚ ਇੰਨੀ ਭੀੜ ਹੋਈ ਹੋਈ ਆ ਇਸ ਟਾਈਮ, ਲੋਕ ਗੱਡੀਆਂ ਮੋਟਰਸਾਈਕਲ ਲਾ ਕੇ ਏਦਾਂ ਲੰਘ ਜਾਂਦੇ ਨੇ।
ਜੀ।
ਠੀਕ ਆ ਨਾ? ਉਹ ਨਹੀਂ ਦਿਖਦੇ ਹੈਗੇ ਪੁਲਿਸ ਨੂੰ।
ਜੀ।
ਹਾਂਜੀ।
ਓਕੇ ਮੈਡਮ, ਠੀਕ ਹੈ।
ਓਕੇ ਜੀ।